ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜੀ ਸਾਡੇ ਲਾਗੇ ਕਲਾਨੌਰ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਅੱਗ ਨੇ ਬਹੁਤ ਕਹਿਰ ਮਚਾਇਆ, 400 ਏਕੜ ਜਿਹੜੀ ਕਣਕ ਆ ਉਹ ਸੜ ਕੇ ਸਵਾਹ ਹੋ ਗਈ ਆ। ਬਹੁਤ ਨੁਕਸਾਨ ਹੋਇਆ ਸਾਰੇ ਵੀਰਾਂ ਦਾ। ਕੋਸ਼ਿਸ਼ ਕਰਨ ਡਏ ਆ ਵੀ ਆਪਾਂ ਉਹਨਾਂ ਦੀ ਕਿਸੇ ਨਾ ਕਿਸੇ ਤਰ੍ਹਾਂ ਮਦਦ ਕਰ ਸਕੀਏ। ਸੋ ਮੇਰੇ ਕੋਲ ਜਾਂ ਹੋਰ ਵੀ ਪੁੱਛਾਂਗੇ ਆਪਾਂ, ਮੇਰੇ ਕੋਲ 10 ਕਿੱਲੇ ਨਾੜ ਜਿਹੜਾ ਆ ਤੂੜੀ ਬਣਾਉਣ ਵਾਸਤੇ ਹੈਗਾ। ਕਲਾਨੌਰ ਦੇ ਲਾਗੋਂ ਜਿਹਦੀ ਵੀ ਕਣਕ ਸੜੀ ਜੇ, ਉਹ ਕੋਈ ਵੀਰ ਵੀਡੀਓ ਵੇਖੇ ਤੇ ਉਹਨੂੰ ਨਾੜ ਦੀ ਜ਼ਰੂਰਤ ਹੋਏ ਤੇ ਉਹ ਸਾਡੇ ਕੋਲੋਂ ਫ੍ਰੀ ਫੰਡ ਦੇ ਵਿੱਚ, ਕੋਈ ਮਤਲਬ ਪੈਸਾ ਨਹੀਂ ਚਾਹੀਦਾ। ਹੋਰ ਵੀ ਕੋਸ਼ਿਸ਼ ਕਰਾਂਗੇ ਵੀ ਲਾਗੋਂ ਲਾਗੋਂ ਭੈਣ ਭਰਾਵਾਂ ਕੋਲ ਪੁੱਛਾਂਗੇ ਵੀ ਕੋਈ 1-1, 2-2 ਕਿੱਲੇ ਨਾੜ ਜਿਹੜਾ ਤੂੜੀ ਬਣਾਉਣ ਵਾਸਤੇ, ਮਤਲਬ ਜਿਹੜਾ ਕਿ ਜਾਨਵਰਾਂ ਦੇ ਮੂੰਹ ਦੇ ਵਿੱਚ ਪੈ ਜੇ ਤੇ ਉਹ ਥੋੜ੍ਹੀ ਜਿੰਨੀ ਕੁ ਅਸੀਂ ਮਲ੍ਹਮ ਪੱਟੀ ਕਰ ਸਕਦੇ ਹਾਂ ਉਹਨਾਂ ਦੇ ਲਈ, ਉਹਨਾਂ ਦੇ ਕੰਮ ਆ ਸਕਦੇ, ਓਨੀ ਕੁ ਆਪਾਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਵੀਰਾਂ ਦੇ ਕੰਮ ਆਈਏ। ਸੋ ਜੇ ਕਿਸੇ ਵੀ ਵੀਰ ਨੂੰ ਤੂੜੀ ਦੀ ਜ਼ਰੂਰਤ ਆ ਤੇ ਉਹ ਸਾਡੇ ਨਾਲ ਜ਼ਮੀਨ ਦੇ ਵਿੱਚੋਂ 10 ਕਿੱਲੇ ਨਾੜ ਲਗਭਗ ਸਾਡੇ ਕੋਲ ਹੈਗਾ ਲਾਗੇ ਚਾਗੇ, ਇੱਕ ਦੋ ਹੋਰ ਪੁੱਛ ਲਾਂਗੇ। ਤੇ ਤੁਸੀਂ ਨਾਲ ਹੀ ਸਾਡਾ ਪਿੰਡ ਆ ਕਲਾਨੌਰ ਤੋਂ ਮੁਸਤਰਾਪੁਰ। ਤੇ ਤੁਸੀਂ ਨੰਬਰ ਮੈਂ ਵਿੱਚ ਬੋਲ ਦੇਣਾ, 9815351984, ਇੱਥੇ ਫੋਨ ਕਰ ਲਿਓ ਤੇ ਤੁਸੀਂ ਵੀਰ ਜੀ ਤੂੜੀ ਬਣਾ ਕੇ ਲੈ ਜਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।